ਤੇ ਇੱਧਰ ਤਿੰਨ ਕੁ ਗਲਾਸ, ਤਿੰਨ ਤਿੰਨ ਗਲਾਸ ਲੱਸੀ ਦੇ ਪੀ ਕੇ।
ਮੈਂ ਨਹੀਂ ਆਉਂਦਾ ਗਾਂਹ ਨੂੰ।
ਹਾਂਜੀ ਦੋਸਤੋ, ਅੱਜ ਆਪਾਂ ਖੜ੍ਹੇ ਆ ਪਿੰਡ ਢਾਬਾਂ ਝਲਾਰ। ਬਾਈ ਬਲਜਿੰਦਰ ਦਾ ਦੋਸਤ ਆ ਅਕਸ਼ੇ ਜਾਖੜ। ਰਾਤ ਆਪਾਂ ਬਾਈ ਹੋਣਾਂ ਕੋਲੇ ਰੁਕੇ ਸੀ ਤੇ ਅੱਜ ਇੱਥੋਂ ਆਪਾਂ ਨਿਕਲਾਂਗੇ ਆਪਣੇ ਅਗਲੇ ਸਫ਼ਰ ਤੇ, ਤੇ ਆਪਾਂ ਰੁਕਾਂਗੇ ਪੁਸ਼ਕਰ। ਪੁਸ਼ਕਰ ਪਹੁੰਚਣ ਦੀ ਕੋਸ਼ਿਸ਼ ਆ, ਪਰ ਉਦੋਂ ਪਹਿਲਾਂ ਆਪਾਂ ਜਾਵਾਂਗੇ ਗੁਰਦੁਆਰਾ ਸਾਹਿਬ ਬੁੱਢਾ ਜੋਹੜ। ਉੱਥੇ ਮੱਥਾ ਟੇਕ ਕੇ ਉੱਥੋਂ ਅੱਗੇ ਨੂੰ ਜਾਵਾਂਗੇ ਵਾਇਆ ਬੀਕਾਨੇਰ ਹੁੰਦੇ ਹੋਏ। ਆਪਣਾ ਜਿਹੜਾ ਬਿਲਕੁਲ ਜਿਵੇਂ ਆਪਣਾ ਪੁਰਾਣਾ ਪੰਜਾਬ ਸੀ, ਉਹੋ ਜਿਹਾ ਇੱਥੋਂ ਦਾ ਝਾਕਾ ਬਾਕਾ, ਕੱਚੇ ਰਾਹ, ਕੱਚੇ ਘਰ, ਕਿੱਕਰਾਂ, ਅੱਕ ਤੇ ਜਮਾਂ ਐ ਪੁਰਾਣੇ ਪੰਜਾਬ ਵਰਗਾ ਲੱਗਦਾ ਗਾ। ਉਹੀ ਸ਼ਾਂਤੀ, ਉਹੀ ਸਕੂਨ ਜਿਹੜਾ ਅੱਜ ਤੋਂ 15-20 ਸਾਲ ਪਹਿਲਾਂ ਪੰਜਾਬ ਦੇ ਵਿੱਚ ਹੁੰਦਾ ਸੀ।
ਹੁਣ ਮੇਰੇ ਕੋਲ ਪਹਿਲਾਂ ਬਸ ਇੱਥੇ ਥਾਂ ਤੇ ਬਸ ਚੱਲਦੇ ਆ, ਟਾਈਮ ਹੋ ਗਿਆ।
ਇੱਧਰਲੇ ਪਾਸੇ ਜੇ ਤੁਹਾਨੂੰ ਮੈਂ ਦਿਖਾਵਾਂ, ਇੱਧਰ ਬਾਈ ਹੋਣਾਂ ਨੇ ਪਾਏ ਆ ਨਰਮੇ ਦੇ ਜਿਹੜੇ ਟੀਂਡੇ ਆ, ਉਹ ਸੁੱਕਣੇ ਪਾਏ ਆ ਧੁੱਪੇ। ਤੇ ਜਿਵੇਂ ਆਪਾਂ ਪਹਿਲਾਂ ਰਾਤ ਨੂੰ ਬੈਠੀਆਂ ਬੀਬੀ ਵਰਗੀਆਂ ਇਹ ਨਰਮਾ ਚੁਗੀ ਜਾਂਦੀਆਂ ਹਨਾ, ਹੱਥਾਂ ਦੇ ਵਿੱਚ ਸਿੱਕਰੀਆਂ ਵੱਜਦੀਆਂ, ਤੇ ਉਹ ਹੁਣ ਇੱਥੇ ਆ ਕੇ ਮਾਹੌਲ ਯਾਦ ਆਉਂਦਾ। ਆਹ ਚੀਜ਼ਾਂ ਭੁੱਲ ਹੀ ਗਏ ਆਪਾਂ ਵੀ, ਤੇ ਨਵੀਂ ਜਨਰੇਸ਼ਨ ਨੇ ਤਾਂ ਇਹ ਚੀਜ਼ਾਂ ਕਿੱਥੇ ਫੀਲ ਕਰਨੀਆਂ। ਉਹਨਾਂ ਨੂੰ ਦਿਖਾਵਾਂਗੇ, ਦੱਸਾਂਗੇ ਤਾਂ ਵੀ ਉਹ ਚੀਜ਼ ਨੂੰ ਉਵੇਂ ਫੀਲ ਨਹੀਂ ਕਰ ਸਕਦੇ। ਮਤਲਬ ਜਿਹੜਾ ਜ਼ਮਾਨਾ ਆਪਾਂ ਦੇਖ ਲਿਆ ਉਹ ਤਾਂ ਲੰਘ ਗਿਆ, ਹੁਣ ਨਵੀਂ ਆ ਗਈ ਚੀਜ਼ ਹੈ ਨਾ। ਹਾਂ ਬਈ, ਤੁਸੀਂ ਕਹਿੰਦੇ ਸੱਚ?
ਬਿਲਕੁਲ, ਮੈਂ ਆਹੀ ਕਹਿੰਦਾ ਵੀ ਹੁਣ ਤਾਂ ਕੀ ਹੈ, ਅੱਜ ਦੀ ਜਿਹੜੀ ਜਨਰੇਸ਼ਨ ਹੈ ਉਹ ਫੋਨ ਤੇ ਲੱਗ ਗਈ, ਠੀਕ ਹੈ।
ਬਿਲਕੁਲ ਬਾਈ।
ਤੇ ਆਹ ਜਿਹੜੇ ਹੈ ਨਾ, ਆਹ ਤਾਲਮੇਲ ਬਿਠਾਉਣ ਵਾਸਤੇ ਚੀਜ਼ ਹੈ। ਦੱਸਾਂ ਕਿਵੇਂ ਵੀ ਹੁਣ ਘਰਾਂ 'ਚ ਬੁੜੀਆਂ ਜਿਵੇਂ ਵਿਹਲੀ ਹੋ ਗਈ, ਠੀਕ ਹੈ, ਤੇ ਜਿਨ੍ਹਾਂ ਦੇ ਘਰੇ ਹੈ ਨਹੀਂ ਟਿੰਡੇ, ਉਹ ਵੀ ਬੁੜੀਆਂ ਨਾ ਹੁਣ ਚੁਗਾਉਣ ਇਹਨਾਂ ਨੂੰ, ਮਤਲਬ ਕਢਾਉਣ ਆ ਜਾਂਦੀਆਂ ਇੱਥੇ।
ਹਾਂ। ਹੂੰ। ਹੂੰ। ਹਾਂ ਹਾਂ
ਆਹ ਸਿਸਟਮ ਹੈ ਤੇ ਵਧੀਆ ਆਪਸੀ ਸਹਿਯੋਗ ਬਣਾ ਰਹਿੰਦਾ।
ਹਾਂ, ਗੱਲਾਂ ਬਾਤਾਂ ਹੋ ਜਾਂਦੀਆਂ ਹਨਾ, ਮਨ ਦੀ ਭੜਾਸ, ਗੁੱਭ ਘਲਾਟ ਜਿਹਾ ਜਿਹੜਾ ਉਹ ਨਿਕਲ ਜਾਂਦਾ।
ਹਾਂ, ਬਿਲਕੁਲ ਬਿਲਕੁਲ। ਤੇ ਹੁਣ ਤਾਂ ਕੀ ਹੈ, ਫੋਨ ਬਸ ਕੱਲਾ ਕੱਲਾ ਲੈ ਕੇ ਬਹਿ ਗਏ ਤੇ ਟਾਈਮ ਪਾਸ ਹੋਈ ਜਾਂਦਾ ਹੈ। ਆਹ ਸਿਸਟਮ ਹੈ, ਤਾਂ ਕਰਕੇ ਆਹ ਬਹੁਤ ਵਧੀਆ ਚੀਜ਼ ਹੈ ਕਨੈਕਟੀਵਿਟੀ ਵਾਸਤੇ, ਆਪਸੀ ਤਾਲਮੇਲ ਵਾਸਤੇ।
ਹੂੰ, ਬਿਲਕੁਲ ਬਾਈ। ਹਾਂ, ਸਹੀ ਗੱਲ ਆ। ਤਾਂ ਕਰਕੇ ਸਾਨੂੰ ਇਹ ਲੱਗਦਾ ਵੀ ਯਾਰ ਜਿਹੜਾ ਰਾਜਸਥਾਨ ਆ ਨਾ, ਇਹ ਪੁਰਾਣੇ ਪੰਜਾਬ ਵਰਗਾ ਲੱਗਦਾ।
ਬਿਲਕੁਲ।
ਸਕੂਨ ਮਿਲਦਾ ਇਹ ਚੀਜ਼ਾਂ ਦੇਖ ਕੇ, ਮਨ ਇੱਕ ਸ਼ਾਂਤੀ ਆ, ਵੱਖਰੀ
ਬਿਲਕੁਲ ਸ਼ਾਂਤ ਵੇਖ ਤੂੰ, ਸ਼ਾਂਤ ਮਾਹੌਲ
ਹਾਂ, ਸ਼ਾਂਤੀ ਤੇ ਇੱਕ
ਆਰਾਮਦਾਰੀ ਆ ਨਾ।
ਇੱਕ ਤੂੰ ਇੱਕ ਚੀਜ਼ ਦੇਖ ਇੱਥੇ ਨਾ
ਤੁਸੀਂ ਮੌਸਮ ਦੇਖੋ ਤੁਸੀਂ ਇੱਥੋਂ ਦਾ, ਜਿਵੇਂ ਹੈ ਨਾ ਧੂੰਆਂ ਘੱਟ ਦਿਖਣਾ ਤੁਹਾਨੂੰ ਬਹੁਤ।
Dhanwant, ਜਿਹੜੇ ਪਿੰਡ ਆਪਾਂ ਖੜੇ ਆ ਇੱਥੇ ਤੈਨੂੰ ਸਿੱਖ ਕਮਿਊਨਿਟੀ, ਹਿੰਦੂ ਕਮਿਊਨਿਟੀ ਤੇ ਮਤਲਬ ਮੁਸਲਮਾਨ ਕਮਿਊਨਿਟੀ ਨਾ, ਇੱਥੇ
ਹਾਂ ਬਈ। ਹੂੰ।
ਤਿੰਨੇ ਹੀ।
ਮਸਜਿਦ ਵੀ ਆ, ਮੰਦਿਰ ਵੀ ਆ, ਗੁਰਦੁਆਰਾ ਸਾਹਿਬ ਵੀ ਆ।
ਹਾਂ, ਇਹ ਸੋਹਣੀਆਂ ਗੱਲਾਂ ਯਾਰ।
ਠੀਕ ਹੈ, ਤੇ ਜਿਹੜਾ ਤੂੰ ਸਾਹਮਣੇ ਵਿਊ ਦੇਖਦਾ ਵੀ ਆਹ ਇੱਥੇ ਜਿੱਥੇ ਬਾਈ ਨੇ ਘਰ ਪਾਇਆ, ਇਹ ਜੰਨਤ ਹੈ, ਸਕੂਨ ਹੈ।
ਹੂੰ, ਬਿਲਕੁਲ ਬਿਲਕੁਲ ਬਈ।
ਆਪਾਂ ਇੱਥੇ ਕਦੋਂ ਦੇ ਖੜੇ ਆ, ਮੰਨ ਹੀ ਜਾਂਦੇ ਨਾ ਸਕੂਨ, ਬਸ ਆਹ ਚੀਜ਼।
ਬਿਲਕੁਲ ਬਿਲਕੁਲ। ਪੀਕ ਆ ਯਾਰ, ਜੇ ਆਪਾਂ ਕਹੀਏ ਇੱਕ ਹੁੰਦੀ ਆ ਜਿਹੜੀ ਸ਼ਾਂਤੀ ਦੀ ਉਹ ਚੀਜ਼ ਹੈ ਨਾ।
ਸ਼ਾਂਤੀ, ਬਿਲਕੁਲ ਬਿਲਕੁਲ ਜਮਾ।
ਛੇ ਛੇ ਰੋਟੀਆਂ ਖਾ ਕੇ ਛੇ ਛੇ ਰੋਟੀਆਂ ਖਾ ਕੇ ਤੇ ਕੌਲਾ ਕੌਲਾ ਹੀ ਬਾਹਲਾ ਤਾਂ ਨਹੀਂ ਹੈ ਨਾ, ਕੌਲਾ ਕੌਲਾ ਚੂਰਮੇ ਦਾ ਖਾਧਾ ਗਾ। ਤੇ ਇੱਧਰ ਤਿੰਨ ਕੁ ਗਲਾਸ, ਤਿੰਨ ਤਿੰਨ ਗਲਾਸ ਲੱਸੀ ਦੇ ਪੀ ਕੇ ਪੂਰਾ ਐਂ ਗਲ ਤੱਕ ਡੱਟ ਕੇ ਤੇ ਹੁਣ 11:45 ਦਾ ਟਾਈਮ ਹੋ ਗਿਆ। ਹੁਣ ਅਗਲਾ ਸਫ਼ਰ ਸਟਾਰਟ ਕਰਨ ਲੱਗਿਆ, ਹਜੇ ਮਨ ਕਰ ਨਹੀਂ ਰਿਹਾ ਹਨਾ ਸਟਾਰਟ ਕਰਨ ਦਾ।
ਨੈਕਸਟ ਡੇ ਹੈ।
ਕਰਨਾ ਅੱਜ ਸਫ਼ਰ ਸਟਾਰਟ? ਹੈਲੋ ਵੀਰੇ,
ਨੀਂਦ ਜੀ ਆਉਂਦੀ, ਮੈਂ ਪੈ ਜਨੇ ਆ।
ਮੈਂ ਤਾਂ ਕਹਿੰਦਾ ਹਾਂ।
ਪੈ ਜਾ ਫਿਰ, ਪੈ ਹੀ ਜਾਂਦੇ ਫਿਰ, ਕੀ ਕਰ ਲਈਏ ਸਟਾਰਟ? ਚਲੋ ਦੇਣੇ ਆ, ਕਰਦੇ ਆ ਅੱਜ ਅਗਲਾ ਸਫ਼ਰ ਸਟਾਰਟ ਜੇ ਮਾਂਜਾ ਬਣਿਆ।
ਚਲ ਦੇਖ।
ਕੇਰਾ ਅਸੀਂ 11:45 ਵਜਾ ਲਏ ਇੱਥੇ, ਰੋਟੀ ਰੂਟੀ ਖਾਧੀ ਆ, ਲੱਸੀ ਨਾਲ ਜ਼ਿਆਦਾ ਡੱਕ ਲਏ ਥੋੜਾ ਜਿਹਾ। ਬਾਈ ਕਹਿੰਦਾ ਵੀ ਹੁਣ ਮੰਜਾ ਭਾਲਦਾ ਮੇਰੇ ਨਾਲ ਵਾਲਾ ਵੀ
ਕਾਰਨ ਕੀ ਹੈ ਨਿਕਲ ਨੂੰ?
ਅੱਛਾ, ਨਹੀਂ ਸਹੀ।
ਯਾਰ ਸੌਂ ਜਗੇ।
ਅੱਖਾਂ 'ਚ ਨੀਂਦ ਉਤਰੀ ਪਈ ਹੈ, ਸੁਸਤੀ ਚੜ ਗਈ।
ਹਾਂ ਚਲੋ ਦੇਣੇ ਨੀਂਦ ਨੂੰਦ ਲਾ ਕੇ ਤੁਰਾਂਗੇ ਇੱਥੋਂ।
ਕਾਰਨ ਕੀ ਹੈ ਜਾਣ ਨੂੰ?
ਇੱਕ ਸਾਡਾ ਬਾਈ ਨਾਲ ਮੋਹ ਪ੍ਰੇਮ ਇੰਨਾ, ਇੱਥੋਂ ਵੈਸੇ ਹੀ ਤੁਰਨ ਨੂੰ ਜੀ ਨਹੀਂ ਕੀਤਾ, ਜੀ ਲਵਾ ਕੇ ਰੱਖਿਆ ਬਾਈ ਨੇ ਸਾਡਾ। ਤੇ ਹਾਂ ਬਾਈ
ਇੱਕ ਚੀਜ਼ ਹੋਰ ਹੈ Dhanwant, ਤੁਰਨ ਨੂੰ ਆਪਾਂ ਟਾਈਮ ਕਾਹਲੀ ਕਰਦੇ, ਤੜਕੇ 7 ਵਜੇ ਤੁਰਨਾ, ਸਫ਼ਰ ਨਿਬੇੜਨਾ।
ਬਿਲਕੁਲ,
ਅਸੀਂ ਅੱਜ ਵੀ ਕਹਿਣੇ ਆ, ਕੱਲ ਵੀ ਕਵਾਂਗੇ, ਸਾਨੂੰ ਵਾਟ ਨਿਬੇੜਨ ਦਾ ਨਹੀਂ, ਅਸੀਂ ਆਨੰਦ ਲੈਣ ਆਏ ਆ।
ਹਾਂ ਅੱਜ ਵੀ ਕੋਈ ਨਹੀਂ ਕਰਨੀ ਅਸੀਂ।
ਤੇ ਤੁਹਾਨੂੰ ਵੀ ਇਹਨਾਂ ਵੀਡੀਓ ਦੇ ਵਿੱਚ, ਵਿਊਆਂ ਦੇ ਵਿੱਚ ਹੀ ਤੁਹਾਨੂੰ ਆਨੰਦ ਦਵਾਵਾਂਗੇ।
ਹਾਂ
ਇਹ ਵੀਡੀਓ ਨੂੰ ਸ਼ੇਅਰ ਕਰੀ ਚਲੋ, ਫੁੱਲ ਦੇਖਿਆ ਕਰੋ, ਫੇਰ ਆਊ ਸਵਾਦ।
ਠੀਕ ਹੈ ਜੀ, ਫਿਰ ਦਿਖਾਉਣੇ ਆ ਤੁਹਾਨੂੰ ਅਗਲਾ ਸਫ਼ਰ।
ਦਾ ਹੁੰਦਾ ਯਾਰ, ਤੇ ਯਾਰ ਖੁੱਲੇ ਪੈੜੇ ਯਾਰ, ਇਹ ਯਾਦ ਆਉਂਦੇ ਆ। ਇਹਨੇ ਕਹਿਣਾ ਪੰਜਾਬ ਪੰਜਾਬ ਲਾ ਰੱਖੀ ਹੈ ਯਾਰ, ਜਦੋਂ ਕੋਈ ਹੈਗੀ ਹੈ ਜੀ।
ਬਾਈ ਅਕਸ਼ੇ ਕੋਲੋਂ ਚੱਲੇ ਹਾਂ ਆਪਾਂ ਤੇ ਆਪਾਂ ਜਾ ਰਹੇ ਹਾਂ ਗੁਰਦੁਆਰਾ ਬੁੱਢਾ ਜੋਹੜ ਤੇ ਇਹ ਆ ਰਾਜਸਥਾਨ ਦਾ ਰੰਗ ਢੰਗ। ਆਪਾਂ ਪਹੁੰਚ ਗਏ ਸੀ ਗੁਰਦੁਆਰਾ ਬੁੱਢਾ ਜੋਹੜ। ਮੋਟਰਸਾਈਕਲ ਇੱਧਰ ਲਾ ਕੇ ਤੇ ਅੰਦਰ ਚੱਲਦੇ ਆਂ, ਦਰਸ਼ਨ ਮੇਲੇ ਕਰਦੇ ਆਂ ਤੇ ਫਿਰ ਜਿਹੜਾ ਆਪਣਾ ਅਗਲਾ ਸਫ਼ਰ ਆ ਫਿਰ ਆਪਾਂ ਉਹ ਨਿਬੇੜਾਂਗੇ। ਗੁਰਦੁਆਰਾ ਬੁੱਢਾ ਜੋਹੜ ਤੋਂ ਚੱਲ ਕੇ ਆਪਾਂ ਲਗਭਗ 125 ਕਿਲੋਮੀਟਰ ਦੀ ਜਿਹੜੀ ਵਾਟ ਆ ਉਹ ਨਿਬੇੜ ਲਈ ਸੀਗੀ। ਇੱਥੇ ਰੁਕੇ ਸੀ, ਮਾੜਾ ਜਿਹਾ ਦਮ ਮਾਰਦੇ ਸੀ ਤੇ ਇਦੋਂ ਅੱਗੇ ਆਪਾਂ ਨੂੰ ਰਹਿ ਗਿਆ ਇੱਥੋਂ ਤਕਰੀਬਨ 10-15 ਕਿਲੋਮੀਟਰ ਆ ਲੂਣਕਰਨਸਰ। ਤੇ ਲੂਣਕਰਨਸਰ ਤੋਂ ਆਪਾਂ ਅੱਗੇ ਨੂੰ ਜਾਵਾਂਗੇ ਡੂੰਗਰਗੜ੍ਹ ਵਾਲੀ ਸਾਈਡ ਤੇ ਡੂੰਗਰਗੜ੍ਹ ਜਾ ਕੇ ਦੇਖਾਂਗੇ ਆਪਾਂ ਕਿੰਨੇ ਕੁ ਟਾਈਮ ਤੱਕ ਪਹੁੰਚਦੇ ਹਾਂ। ਤੇ ਉਦੋਂ ਬਾਅਦ ਅੱਜ ਰੁਕਣ ਦਾ ਪ੍ਰੋਗਰਾਮ ਕਰਾਂਗੇ, ਕਿਉਂਕਿ ਜੇ ਪੁਸ਼ਕਰ ਪਹੁੰਚਦੇ ਹਾਂ ਤਾਂ ਰਸਤੇ ਵਿੱਚ ਲਾਈਟਾਂ ਪੈਣ ਲੱਗ ਜਾਣਗੀਆਂ ਤੇ ਕਾਹਲੀ ਆਪਾਂ ਨੂੰ ਕੋਈ ਨਹੀਂ। ਤੇ ਪੁਸ਼ਕਰ ਸੁਬਾਹ ਪਹੁੰਚ ਜਾਂਗੇ ਤੇ ਉਦੋਂ ਪਹਿਲਾਂ ਰੁਕਾਂਗੇ ਅੱਜ ਰਸਤੇ ਦੇ ਵਿੱਚ ਕਿਤੇ। ਦੇਖਦੇ ਹਾਂ ਫਿਰ ਅੱਜ ਕਿੱਥੋਂ ਤੱਕ ਪਹੁੰਚਦੇ ਹਾਂ। ਚੱਲੀਏ, ਚਲੋ ਜੀ। ਲੂਣਕਰਨਸਰ ਤੋਂ ਚੱਲ ਕੇ ਆਪਾਂ ਖੱਬੇ ਹੱਥ ਮੁੜੇ ਸੀ ਕਾਲੂ ਵਾਲੀ ਸਾਈਡ ਨੂੰ ਤੇ ਆਪਾਂ ਪਹੁੰਚ ਗਏ ਕਾਲੂ ਤੇ ਅੱਗੇ ਕਾਲੂ ਤੋਂ ਆਪਾਂ ਹੋ ਜਾਂਗੇ ਸ਼੍ਰੀ ਡੂੰਗਰਗੜ੍ਹ। ਤੇ ਅੱਜ ਰੁਕਾਂਗੇ ਆਪਾਂ ਡੂੰਗਰਗੜ੍ਹ ਤੇ ਡੂੰਗਰਗੜ੍ਹ ਇੱਥੋਂ ਰਹਿ ਗਿਆ 40 ਕਿਲੋਮੀਟਰ ਲਗਭਗ। ਤੇ ਲੈ ਵੀ ਅੜੀ ਖਿੱਚਦੇ ਮੀਟਰ ਡੋਲੇ ਜਿਹੇ ਨਾ ਦਿਖਾ।
ਆਪਦੇ ਨੀ ਝੋਟਿਆ।
ਚੱਲ ਚੱਲ ਮਿੰਟ ਮਾਰੇ, ਬਹੁਤ ਬਾਹਲਾ ਮੱਠਾ ਚੱਲਦਾ ਇਹ।
ਹਾਏ ਉਹ ਗੋਡੇ ਦੁਖਦੇ ਆ, ਗੋਡੇ ਦੁਖਦੇ ਆ।
ਤੂੰ ਤਾਂ ਮੈਂ ਨਹੀਂ ਆਉਂਦਾ ਗਾਂਹ ਨੂੰ, ਤਰਸ ਜਾਓਗੇ ਤੁਸੀਂ ਸੁਣਨ ਨੂੰ।
ਚੱਲ ਫਿਰ। ਨਹੀਂ ਆਉਂਦਾ। ਚੱਲ ਠੀਕ ਹੈ। ਅੱਜ ਅਸੀਂ ਰੁਕ ਗਏ ਡੂੰਗਰਗੜ੍ਹ ਤੇ ਡੂੰਗਰਗੜ੍ਹ ਹੁਣ ਰੋਟੀ ਖਾਣ ਲੱਗੇ ਆ। ਤੇ ਇੱਧਰ ਨਾਲ ਹੀ ਇੱਕ ਦੁਕਾਨ ਆ, ਛੋਟਾ ਜਿਹਾ ਢਾਬਾ ਇਹਦੇ ਨਾਲ ਹੀ ਇੱਕ ਦੁਕਾਨ ਆ, ਉਹਦੇ ਅੱਗੇ ਪੱਕਾ ਥਾਂ ਗਾ। ਕਾਹਦੀ ਪੈਸਟੀਸਾਈਡ ਦੀ ਦੁਕਾਨ ਆ?
ਹਾਂ
ਹਾਂ, ਪੈਸਟੀਸਾਈਡ ਦੀ ਦੁਕਾਨ ਆ ਤੇ ਪੱਕੀ ਜਗ੍ਹਾ ਮੂਹਰੇ। ਉਹਨੂੰ ਬਾਈ ਨੂੰ ਪੁੱਛ ਲਿਆ ਤੇ ਹੁਣ ਰੋਟੀ ਪਾਣੀ ਛਕ ਲਈਏ। ਤੇ ਉੱਥੇ ਬਾਹਰ ਹੀ ਲਾ ਕੇ ਬਾਈਕ ਆਪਣੀ ਤੇ ਉੱਥੇ ਆਪਾਂ ਟੈਂਟ ਲਾ ਕੇ ਅੱਜ ਉੱਥੇ ਟਿਕਾਂਗੇ। ਤੁਹਾਨੂੰ ਉੱਥੇ ਵੀ ਦਿਖਾਉਣੇ ਜਿੱਥੇ ਟੈਂਟ ਲਾਵਾਂਗੇ ਆਪਾਂ। ਤੇ ਗਰਮ ਆ, ਹਾਂ, ਤੇ ਫਿਰ ਆਰਾਮ ਨਾਲ ਖਾ ਲਓ ਬਈ, ਕੋਈ ਮਗਰ ਨਹੀਂ ਲੱਗਿਆ।
ਗਰਮ ਆ ਬਈ। ਇਹ ਤੈਨੂੰ ਮੈਂ ਕਿੰਨੇ ਵਾਰੀ ਕਿਹਾ, ਸਮਝਾ ਕੇ ਲਿਆਇਆ, ਤੂੰ ਇਹ ਕੰਮ ਨਹੀਂ ਕਰਨਾ।
ਹਾਂ, ਘਰੋਂ ਦੱਸ ਕੇ ਤੁਰਿਆ ਵੀ ਇਹ ਕੰਮ ਨਹੀਂ ਕਰਨਾ। ਚਲੋ ਜੀ, ਛਕ ਲਈਏ ਫੁਲਕੇ। ਆਪਾਂ ਅੱਜ ਟੈਂਟ ਲਾਇਆ ਡੂੰਗਰਗੜ੍ਹ। ਡੂੰਗਰਗੜ੍ਹ ਤੁਹਾਨੂੰ ਦੱਸਿਆ ਸੀ ਆਪਾਂ ਵੀ ਆਹ ਢਾਬੇ ਤੇ ਜਿਹੜਾ ਪ੍ਰਸ਼ਾਦਾ ਪਾਣੀ ਆਪਾਂ ਛਕਿਆ ਤੇ ਇੱਥੇ ਆਹ ਹੈਗੀ ਇੱਕ ਫੀਡ ਦੀ ਦੁਕਾਨ ਆ ਤੇ ਥਾਂ ਵਧੀਆ ਪੱਕਾ ਫਰਸ਼ ਲੱਗਿਆ। ਤੇ ਬਾਈ ਨੂੰ ਪੁੱਛ ਲਿਆ ਸੀਗਾ ਵੀ ਟੈਂਟ ਆਪਾਂ ਲਾ ਲਈਏ ਇੱਥੇ, ਉਹ ਕਹਿੰਦਾ ਟੈਂਟ ਲਾ ਲਓ, ਕੋਈ ਚੱਕਰ ਨਹੀਂ। ਤੇ ਜਿਹੜੀ ਆ ਰੋਡ ਆ ਇਹ ਡੂੰਗਰਗੜ੍ਹ ਤੋਂ ਆਪਾਂ ਜਦੋਂ ਪਿੰਡਾਂ ਵਿੱਚ ਦੀ ਪੁਸ਼ਕਰ ਨੂੰ ਇੱਕ ਰੋਡ ਜੀ ਜਾਂਦੀ ਆ, ਮੈਨੂੰ ਕਲੀਅਰ ਨਹੀਂ ਵੀ ਕਿਹੜਾ ਰੋਡ ਵੱਜਦਾ ਇਹ। ਤੇ ਆਹ ਰੋਡ ਦੇ ਉੱਪਰ ਇੱਥੇ ਦੁਕਾਨ ਤੇ ਟੈਂਟ ਲਾਇਆ ਆਪਾਂ, ਖਾੜਾ ਜਚਾ ਲਿਆ, ਸਾਰਾ ਸਮਾਨ ਸਮੂਨ ਅੰਦਰ ਰੱਖਤਾ ਤੇ ਆਹ ਜੋੜਾ ਜਾਪਟਾ ਲਾਤਾ ਇੱਧਰ। ਤੇ ਇਹ ਟੈਂਟ ਦੋਵਾਂ ਵਾਲਾ ਸੀਗਾ ਪਹਿਲਾਂ ਮੇਰੇ ਕੋਲੇ, ਉਹ ਗਵਾਚ ਗਵੂਚ ਗਿਆ, ਲੱਭਿਆ ਨਹੀਂ। ਇਹ ਐਤਕੀ ਲਿਆ ਸੀ ਆਪਾਂ ਤਿੰਨ ਜਣਿਆਂ ਵਾਲਾ। ਵੈਸੇ ਦੋਵਾਂ ਵਾਲੇ ਟੈਂਟ ਨਾਲੋਂ ਵਜਨ ਇਹਦਾ ਕਿਲੋ ਕੁ ਜ਼ਿਆਦੇ ਆ, ਪਰ ਉਹ ਥਾਂ ਖੁੱਲ੍ਹਾ ਡੁੱਲਾ। ਜੇ ਦੋ ਜਣਿਆਂ ਨੇ ਟਰੈਵਲ ਕਰਨਾ ਤੇ ਡਿਕੈਥਲੋਨ ਦਾ ਜਿਹੜਾ ਉਹ ਤਿੰਨਾਂ ਵਾਲਾ ਟੈਂਟ ਆ ਉਹ ਬੈਸਟ ਆ, ਕਿਉਂਕਿ ਦੋਵਾਂ ਵਾਲੇ ਦੇ ਵਿੱਚ ਨਾ ਨਾਲ ਸਮਾਨ ਨਹੀਂ ਟਿਕਦਾ ਦੋ ਜਣਿਆਂ ਦਾ। ਤੇ ਜਦੋਂ ਵੀ ਤੁਸੀਂ ਇਹ ਦੋ ਜਣੇ ਆ ਟਰੈਵਲ ਕਰਨ ਵਾਲੇ ਤੇ ਤਿੰਨਾਂ ਵਾਲਾ ਟੈਂਟ ਆ ਮੇਰੇ ਖਿਆਲ ਨਾਲ ਬੈਸਟ ਆ। ਚਲੋ ਫਿਰ ਅੱਜ ਤਾਂ ਆਹ ਕੁਛ ਹੀ ਸੀ, ਇੰਨੀਆਂ ਕੁ ਗੱਲਾਂ ਬਾਤਾਂ, ਤੇ ਕੱਲ੍ਹ ਨੂੰ ਫਿਰ ਮਿਲਦੇ ਹਾਂ ਨਵੇਂ ਰਾਹਾਂ ਤੇ ਨਵੇਂ ਸਫ਼ਰ ਨਾਲ, ਜੁੜੇ ਰਹੋ।